ਪਹਿਲਾਂ ਤਾਂ ਇਹ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਵੀ ਆਪਣੀ ਜਿਹੜੀ ਪ੍ਰੈਸ ਮਿਲਣੀ ਹੈ ਬਹੁਤ ਥੋੜਾ ਲੇਟ ਹੋ ਗਈ ਹੈ ਮੈਂ ਕਾਫੀ ਕੋਸ਼ਿਸ਼ ਕੀਤੀ ਸੀ ਵੀ ਪਰਸਨਲ ਇਕਵਰੀ ਮੀਟਿੰਗ ਕੀਤੀ ਜਾਵੇ ਤੇ ਤੁਹਾਡੇ ਸਹਿਯੋਗ ਨਾਲ ਇਲਾਕਾ ਦਾ ਸਾਰਾ ਪ੍ਰੈਸ ਤੋਂ ਮਨ ਲ ਕੇ ਪੁਲਸ ਤੋਂ ਬੈਟਰ ਪਤਾ ਹੁੰਦਾ ਹੈ ਤੇ ਇਸ ਕਰਕੇ ਇਸ ਗੱਲ ਦੀ ਖਮਾ ਮੰਗਦਾ ਤੇ ਬਾਕੀ ਮੇਰੀ ਜਿਹੜੀ ਇਲਾਕਾ ਨਿਵਾਸੀ ਨੇ ਉਹਨਾਂ ਨੂੰ ਮੇਰੀ ਇਹੋ ਹੀ ਗੁਜ਼ਾਰਤ ਸਾਬ ਕਿ ਜਿਹੜਾ ਵੀ ਕੋਈ ਗਲਤ ਅਨਸਰ ਜਿਹੜਾ ਕੋਈ ਮਾੜਾ ਚੰਗਾ ਕੋਈ ਨਸ਼ੇ ਵਿੱਚ ਨੜਾ ਕੋਈ ਹੈਗਾ ਕੋਈ ਚੋਰੀ ਚਿਕਾਰੀ ਕਰਨ ਵਾਲਾ ਬੰਦਾ ਹੈਗਾ ਉਹਨਾਂ ਨੂੰ ਮੇਰੀ ਖਾਸ ਕਰਕੇ ਤਾੜਨਾ ਵੀ ਜਾਂ ਤੇ ਇਹ ਕੰਮ ਛੱਡ ਦੇਣਾ ਜਾਂ ਇਲਾਕਾ ਛੱਡ ਦੇਣਾ ਇਹ ਮਾਨਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਜੀ ਮਾਨ ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਜਾਦਵ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਜੀ ਤੇ ਹੋਰ ਸਾਡੇ ਜਿਹੜੇ ਸੀਨੀਅਰ ਅਫਸਰ ਨੇ ਜ਼ਿਲ੍ਹੇ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜੋ ਵੀ ਆਪਾਂ ਇੱਥੇ ਪਿਛਲੇ ਹਫ਼ਤੇ 10 ਦਿਨ ਦੇ ਵਿੱਚ ਕੋਈ ਕੈਸੋ ਆਪਰੇਸ਼ਨ ਕੀਤੇ ਨੇ ਆਪਣੇ ਏਰੀਆ ਦੇ ਵਿੱਚ ਮੈਂ ਜਿਹੜੇ ਦੋ ਆਪਣੇ ਸਮੱਗਲਰ ਸੀਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਜਿਹੜਾ ਚਿੱਟਾ ਸਿੰਥੈਟਿਕ ਡਰਗ ਜਿਹੜੀ ਆ ਬਰਾਮਦ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਮਕਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ। ਬਾਕੀ ਹੋਰ ਵੀ ਜਿਹੜਾ ਕੋਈ ਸਾਡੇ ਮਿਲ ਕੇ ਤੁਹਾਡੇ ਸਹਿਯੋਗ ਦੇ ਨਾਲ ਜਾਂ ਪਬਲਿਕ ਦੇ ਸਹਿਯੋਗ ਦੇ ਨਾਲ ਜਿਹੜਾ ਵੀ ਸਾਨੂੰ ਮਿਲ ਕੇ ਕੋਈ ਇਨਫੋਰਮੇਸ਼ਨ ਕਿਸੇ ਇਖਲਾਫ ਮਿਲੇਗੀ ਭਈ ਇਹ ਬੰਦੇ ਨਸ਼ੇ ਦਾ ਧੰਦਾ ਕਰਦੇ ਨੇ ਜਾਂ ਇਹ ਚੋਰੀ ਚਿਕਾਰੀ ਕਰਦੇ ਨੇ ਉਹਨਾਂ ਦੇ ਵਿਰੁੱਧ ਜਿਹੜਾ ਫੜ ਕੇ ਉਹਨਾਂ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ। ਉਹਦੇ ਸਬੰਧ ਦੇ ਵਿੱਚ ਮੈਂ ਜਿਸ ਦਿਨ ਇੱਥੇ ਪੋਸਟਡ ਹੋਇਆ ਮੈਂ ਕੋਈ 10 ਦੇ ਕਰੀਬ ਜਿਹੜੇ ਮੋਟਰਸਾਈਕਲ ਨੇ ਵਿਥਾਊਟ ਨੰਬਰ ਜਿਹਦੇ ਅੱਗੇ ਵੀ ਨੰਬਰ ਨਹੀਂ ਤੇ ਪਿੱਛੇ ਵੀ ਨੰਬਰ ਨਹੀਂ ਖਾਸ ਕਰਕੇ ਮੈਂ ਦੇਖਿਆ ਵੀ ਜਿਹੜੇ ਮਰਗਾਟ ਵੱਡੇ ਹੋਏ ਨੇ ਉਹ ਫੜਕੇ ਮਲਕੇ ਥਾਣੇ ਦੇ ਵਿੱਚ ਬੰਦ ਕੀਤੇ ਨੇ ਤੇ ਇੱਕ ਇੱਕ ਦੋ ਦੋ ਵਾਰੀ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਵੀ ਗਾਂ ਜਿਪ ਦੇ ਵਿੱਚ ਦੁਬਾਰਾ ਇਹੋ ਜੀ ਗਲਤੀ ਕਰਨਗੇ ਤਾਂ ਉਹਨਾਂ ਦੇ ਖਿਲਾਫ ਜਿਹੜੀ ਬੰਦਲੀ ਕਾਨੂੰਨੀ ਕਾਰਵਾਈ ਆਮ ਵਿੱਚ ਲਿਆਂਦੀ ਜਾਏਗੀ। ਮੈਂ ਜਦੋਂ ਆਣ ਕੇ ਚਾਰਜ ਲਿਆ ਤੇ ਮੈਂ ਇਹ ਸਾਰੇ ਸ਼ਹਿਰ ਦਾ ਤੇ ਆਪਣੇ ਏਰੀਆ ਦਾ ਜਿਹੜਾ ਮਰੀਖਣ ਕੀਤਾ ਮੈਨੂੰ ਲੱਗਾ ਵੀ ਜਿਹੜਾ ਨਵਾਂ ਬਸ ਸਟੈਂਡ ਹੈ ਤੇ ਉੱਥੋਂ ਜਿਹੜਾ ਉਧਰ ਨੂੰ ਮਿਲ ਗਰਾਉਂਡ ਨੂੰ ਰਸਤਾ ਜਾਂਦਾ ਤੇ ਜਿਹੜਾ ਡਡਵਾ ਚੌਕ ਹੈ ਨਹਿਰ ਦੇ ਉੱਤੇ ਤੇ ਇੱਥੋਂ ਜਿਹੜਾ ਡਡਵਾ ਨੂੰ ਰਸਤਾ ਜਾਂਦਾ ਤੇ ਜਿਹੜਾ ਮਤਲਬ ਕਿ ਥੋੜਾ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਨੂੰ ਜਾਂਦਾ ਉੱਥੇ ਦੋ ਥਾਂ ਦੇ ਉੱਤੇ ਆਪਾਂ ਜਿਹੜੀ ਪੁਲਿਸ ਤਨਾਤ ਕੀਤੀ ਗਈ ਹੈ ਤੇ ਤਾਂ ਜੋ ਲੋਕਾਂ ਨੂੰ ਜਿਹੜੀ ਟ੍ਰੈਫਿਕ ਹੈ ਉਹ ਨਿਰਵਿਘਨ ਜਿਹੜੀ ਚੱਲੇ ਤੇ ਲੋਕਾਂ ਨੂੰ ਕਿਸੇ ਕਿਸਮ ਦੀ ਜਿਹੜੀ ਹੈ ਪਰਿਚਨਾ ਫਿਰ ਪਰਿਚਨ ਦਾ ਸਾਹਮਣਾ ਨਾ ਕਰਨਾ ਪਵੇ ਸਰ ਇਹਦੇ ਮੈਂ ਨਾ ਜਦੋਂ ਤਕਰੀਬਨ ਪੀਕ ਆਵਰ ਹੁੰਦਾ ਉਦੋਂ ਜਦੋਂ ਸਕੂਲ ਦੇ ਵਿੱਚ ਛੁੱਟੀ ਹੁੰਦੀ ਹੈ ਆਪਣੀ ਗੱਡੀ ਲੈ ਕੇ ਤੇ ਆਪਣੇ ਮੁਲਾਜ਼ਮ ਹੋਰ ਮੋਟਰਸਾਈਕਲ ਜਿਹੜਾ ਸਾਡੇ ਕੋਲ ਮੇਰੇ ਕੋਲ ਇੱਕ ਪੀਸੀਆਰ ਹੈਗਾ ਉਹ ਲੈ ਕੇ ਆਪਾਂ ਸ਼ਹਿਰ ਦੇ ਵਿੱਚ ਗੇੜਾ ਮਾਰੀਦਾ ਜਿਹੜਾ ਕੋਈ ਟ੍ਰਿਪਲਿੰਗ ਕਰਦਾ ਉਹਨੂੰ ਇੱਕ ਇੱਕ ਵਾਰੀ ਵਾਰਨਿੰਗ ਦਿੱਤੀ ਹੈ ਬਾਕੀ ਮੈਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲੇ ਇਕੱਲੇ ਸਕੂਲ ਕਾਲਜ ਦੇ ਵਿੱਚ ਜਾ ਕੇ ਪ੍ਰਿੰਸੀਪਲ ਸਾਹਿਬ ਨਾਲ ਅਤੇ ਬੱਚਿਆਂ ਨਾਲ ਜਿਹੜਾ ਮਿਲ ਕੇ ਉਹਨਾਂ ਦੇ ਰੂਬਰੂ ਹੋ ਕੇ ਤੇ ਉਹਨਾਂ ਨੂੰ ਇਨਸਟਰਕਸ਼ਨਾਂ ਦੇ ਕੇ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜੇ ਫਿਰ ਵੀ ਨਾ ਕਰਨਗੇ ਤੇ ਫਿਰ ਉਹਨਾਂ ਦੇ ਖਿਲਾਫ ਜਿਹੜੀ ਹੈ ਵੱਡੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ